ਕਿ ਸਾਰੇ ਅ, ਪੁਲਿਸ ਕਮਿਸ਼ਨਰ, ਸਾਰੇ ਐਸਐਸਪੀ ਨੇ ਜਿਹੜੇ, ਉਹ ਆਪੋ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ ਤੇ ਅੱਗੇ ਹਰ ਐਸਐਚਓ ਹੈ ਜਿਹੜਾ, ਉਹ ਆਪਦੇ ਥਾਣੇ ਦੇ ਏਰੀਏ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਊਗਾ। ਇਹੋ ਜਿਹੀ ਕੋਈ ਵੀ ਕਾਲੀ ਭੇਡ ਜਿਹੜੀ ਜਿਹੜੀ ਕਿਸੇ ਨੂੰ ਡਰੱਗ ਤਸਕਰਾਂ ਦਾ, ਸਮਗਲਰਾਂ ਦਾ ਸਾਥ ਦਊਗੀ, ਹੁਣ ਤੱਕ ਆਲਰੇਡੀ ਦਸ ਹਜ਼ਾਰ ਤੋਂ ਵੱਧ ਮਾਸ ਟ੍ਰਾਂਸਫਰਸ ਕੀਤੀਆਂ ਜਾ ਚੁੱਕੀਆਂ ਪਹਿਲਾਂ, ਬਵੰਜਾ ਡਿਸਮਿਸਲਸ ਕਰ ਚੁੱਕੀਆਂ ਚੁੱਕੇ ਹਾਂ ਅਸੀਂ ਪੰਜਾ- ਅ, ਪੁਲਿਸ ਦੇ ਮੁਲਾਜ਼ਮਾਂ ਦਾ। ਜੇ ਕੋਈ ਹੋਰ ਵੀ ਇਹੋ ਜਿਹਾ ਪਾਇਆ ਪਾਇਆ ਜਾਊਗਾ ਇਸ ਕੰਮ ਦੇ ਵਿੱਚ, ਡਿਸਮਿਸਲ ਹੋਣ ਦੇ ਵਿੱਚ ਪੰਜ ਮਿੰਟ ਲੱਗਣੇ ਨੇ। ਸਰਕਾਰੀ ਜ਼ਮੀਨਾਂ ਦੇ ਉੱਪਰ, ਪੰਚਾਇਤੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ। ਉਹ ਡੈਮੋਲੀਸ਼ਨ ਨੇ ਜਿਹੜੀਆਂ ਉਹ ਹੋ ਰਹੀਆਂ ਨੇ। We we are hundred percent sure that we are going to withstand judicial scrutiny, so ਕੋਈ ਇਸ਼ੂ ਨਹੀਂ ਹੈ ਜੀ। ਜਿੰਨਾ ਬੰਦੇ ਨੇ ਕੰਮ ਕੀਤਾ ਹੈ, ਇਹਦਾ ਮਤਲਬ ਪਰਪਸ ਇੱਕੋ ਹੀ ਹੈ। ਦੇਖੋ, ਪਹਿਲਾਂ ਵੀ ਕੀ ਹੁੰਦਾ ਸੀਗਾ, ਅੱਤਵਾਦ ਦੇ ਸਮੇਂ ਵੀ ਇਹ ਹੋਇਆ ਹੈ। ਜਦੋਂ ਖੁੱਲ੍ਹ ਸੀਗੀ ਪੰਜਾਬ ਸਰਕਾਰ ਵੱਲੋਂ ਤੇ ਤੇ ਪੰਜਾਬ ਪੁਲਿਸ ਵੱਲੋਂ, ਉਦੋਂ ਕਈ ਵਾਰੀ ਅ, ਜਿਹੜੇ ਨੌਜਵਾਨ ਬੱਚੇ ਨੇ ਉਹ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ ਪੰਦਰਾਂ, ਅਠਾਰਾਂ, ਵੀਹ ਸਾਲ ਦਾ ਬੰਦਾ ਜੇ ਲੱਖਾਂ ਕਰੋੜਾਂ ਰੁਪਏ ਉਸ ਸਮੇਂ ਅੱਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗਸ ਦੇ ਵਿੱਚੋਂ ਕਮਾ ਰਿਹਾ, ਤੇ ਉਹਨੂੰ ਆਪਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ, ਉਹ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ। ਅਸੀਂ ਉਹੀ ਮੈਸੇਜ ਦੇਣਾ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ ਚੱਲੋ ਇਹ ਦਿਮਾਗ ਦੇ ਵਿੱਚੋਂ ਕੱਢ ਦੋ ਕਿ ਕੋਈ ਇੱਕ ਬੰਦਾ ਅ, ਇਸ ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ, ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਉਸਾਰ ਲੂਗਾ ਤੇ ਫਿਰ ਉਹ ਅ, ਉਹ, ਅ, ਮਹਿਲ ਅ, ਨੇ ਔਰ ਉਸਾਰੀਆਂ ਨੇ ਜਿਹੜੀਆਂ, ਉਹ ਸਰਕਾਰ ਦੀ ਨਿਗਾਹ ਤੋਂ ਬਚ ਜਾਣਗੀਆਂ। ਇਹ ਕੰਮ ਨਹੀਂ ਚੱਲਣਾ ਹੈਗਾ। So we we are hundred percent sure that we are uh, going to withstand judicial scrutiny. Media ਦੇ ਜ਼ਰੀਏ ਜਿੱਥੇ ਪੂਰੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੈਂ ਮੈਂ ਹੋਕਾ ਦਿੰਦਾ, ਬੇਨਤੀ ਕਰਦਾ, ਉੱਥੇ ਹੀ ਲੁਧਿਆਣੇ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਇਸ ਮੁਹਿੰਮ ਦੇ ਵਿੱਚ ਹਰ ਘਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਕੋਈ ਘਰ, ਸਭ ਤੋਂ ਪਹਿਲਾਂ ਇਹ ਮੁਹਿੰਮ ਘਰ ਤੋਂ ਸ਼ੁਰੂ ਹੋਣੀ ਹੈ, ਫਿਰ ਸਮਾਜ ਤੇ ਜਾਣੀ ਹੈ ਤੇ ਫਿਰ ਜ਼ਿੰਮੇਵਾਰੀ ਜਿਹੜੀ ਉਹ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਬਣਦੀ ਹੈ। ਸੋ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੇ ਕਿਹੜੇ ਬੰਦੇ ਡਰੱਗ ਸਮਗਲਰਸ ਨੇ, ਪੈਡਲਰਸ ਨੇ, ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਇੱਕ ਚੀਜ਼ ਦਾ ਬੜਾ ਸਪਸ਼ਟ ਤਹੱਈਆ ਹੈ ਕਿ ਜਦੋਂ ਤੱਕ ਜਦੋਂ ਤੱਕ ਡਰੱਗਸ ਦੇ ਇਸ ਗੋਰਖ ਧੰਦੇ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਨਾ ਪੰਜਾਬ ਅ, ਸਰਕਾਰ, ਨਾ ਪੰਜਾਬ ਪੁਲਿਸ, ਨਾ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਤੇ ਨਾ ਹੀ ਮੈਂ ਸਾਰਿਆਂ ਨੂੰ, ਸਾਰੇ ਧਾਰਮਿਕ, ਸਿਆਸੀ, ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢਾ ਤੋਂ ਮੋਢਾ ਜੁੜ ਕੇ ਅ, ਚੱਲੋ ਤਾਂ ਕਿ ਆਪਾਂ ਇਸ ਅਲਾਮਤ ਨੂੰ ਖਤਮ ਕਰ ਸਕੀਏ।
ਸਰ, ਇੱਕ ਕੁਐਸਚਨ ਹੈ ਜੀ।
ਕੀ ਚੇਤਾਵਨੀ ਕੀ ਦੇਣਾ ਚਾਹੁੰਦੇ?
ਇੱਕੋ ਹੀ ਚੇਤਾਵਨੀ ਪਹਿਲੇ ਦਿਨ ਵੀ ਦਿੱਤੀ ਸੀ, ਕੱਲ ਵੀ ਦਿੱਤੀ ਸੀ, ਅੱਜ ਵੀ ਦੇ ਰਿਹਾ ਕਿ ਜਾਂ ਤਾਂ ਇਹ ਗੋਰਖ ਧੰਦਾ, ਇਹ ਨਸ਼ੇ ਦਾ, ਡਰੱਗ ਤਸਕਰੀ ਦਾ ਕੰਮ ਹੈ ਜਿਹੜਾ, ਉਹ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ। ਤੇ ਜੇ ਨਹੀਂ ਛੱਡੋਗੇ ਤੇ ਫਿਰ ਕਿਵੇਂ ਛਡਾਉਣਾ ਇਹ ਧੰਦਾ, ਇਹ ਸਾਨੂੰ ਪਤਾ ਤੇ ਛਡਾ ਕੇ ਹਟਾਂਗੇ।
ਬੁਲਡੋਜ਼ਰ ਐਵੇਂ ਚੱਲੂਗੇ ਸਰ?
ਸਰ, ਜਿਹੜੇ ਆਮ ਲੋਕਾਂ ਨੂੰ ਤੁਸੀਂ ਮੈਸੇਜ ਦੇ ਰਹੇ ਹੋ ਜੀ, ਸਰ, ਆਮ ਲੋਕਾਂ ਨੂੰ,
ਹਾਂਜੀ, ਇੱਕ ਯਾਰ,
ਬੁਲਡੋਜ਼ਰ ਐਵੇਂ ਹੀ ਚੱਲੂਗੇ ਜਿਹੜੇ ਚੱਲ ਰਹੇ?
ਇੱਕ ਮਿੰਟ, ਇੱਕ ਮਿੰਟ, ਸਰ, ਤੁਸੀਂ ਆਮ ਲੋਕਾਂ ਨੂੰ
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇਕੱਲੇ ਇਕੱਲੇ
ਵਨ ਬਾय ਵਨ ਕਰ ਲਓ ਯਾਰ, ਵਨ ਬਾय ਵਨ।
ਮੈਸੇਜ ਦੇ ਰਹੇ ਹੋ,
ਵਨ ਇਕੱਲੇ ਇਕੱਲੇ ਕਰ ਲਓ।
ਸਰ ਸਰ ਜਿਹੜੀ ਪੀਆਈਐਲ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੈ ਰਿਗਾਰਡਿੰਗ ਦਿਸ ਡੈਮੋਲੀਸ਼ਨ ਡਰਾਈਵ, ਉਹਦੇ ਬਾਰੇ ਤੁਹਾਡਾ ਕੀ?
ਤੁਸੀਂ
ਦੇਖੋ, ਇਸ ਤਰ੍ਹਾਂ ਹੈ ਕਿ ਹਰ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ, ਪਰ ਇੱਕ ਚੀਜ਼ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਵੀ ਅਸੀਂ ਜੋ ਇਹ ਪੰਜਾਬ ਸਰਕਾਰ ਡੈਮੋਲੀਸ਼ਨਸ ਕਰ ਰਹੀ ਹੈ, ਉਹ ਆਫਟਰ ਫੋਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ। ਇਹ ਉਹ ਡੈਮੋਲੀਸ਼ਨਸ ਨੇ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੀ ਪੁਸ਼ਤ ਪਨਾਹੀ ਦੇ ਦੇ ਜ਼ਰੀਏ ਸਰਕਾਰੀ ਜ਼ਮੀਨਾਂ ਦੇ ਉੱਪਰ, ਪੰਚਾਇਤੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ। ਉਹ ਡੈਮੋਲੀਸ਼ਨ ਨੇ ਜਿਹੜੀਆਂ ਉਹ ਹੋ ਰਹੀਆਂ ਨੇ। We we are hundred percent sure that we are going to withstand judicial scrutiny, so ਕੋਈ ਇਸ਼ੂ ਨਹੀਂ ਹੈ ਜੀ। ਜਿੰਨਾ ਬੰਦੇ ਨੇ ਕੰਮ ਕੀਤਾ, ਇਹਦਾ ਮਤਲਬ ਪਰਪਸ ਇੱਕੋ ਹੀ ਹੈ। ਦੇਖੋ, ਪਹਿਲਾਂ ਵੀ ਕੀ ਹੁੰਦਾ ਸੀਗਾ, ਅੱਤਵਾਦ ਦੇ ਸਮੇਂ ਵੀ ਇਹ ਹੋਇਆ, ਜਦੋਂ ਖੁੱਲ੍ਹ ਸੀਗੀ ਪੰਜਾਬ ਸਰਕਾਰ ਵੱਲੋਂ ਤੇ ਤੇ ਪੰਜਾਬ ਪੁਲਿਸ ਵੱਲੋਂ, ਉਦੋਂ ਕਈ ਵਾਰੀ ਜਿਹੜੇ ਨੌਜਵਾਨ ਬੱਚੇ ਨੇ ਉਹ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ ਪੰਦਰਾਂ, ਅਠਾਰਾਂ, ਵੀਹ ਸਾਲ ਦਾ ਬੰਦਾ ਜੇ ਲੱਖਾਂ ਕਰੋੜਾਂ ਰੁਪਏ ਉਸ ਸਮੇਂ ਅੱਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗਸ ਦੇ ਵਿੱਚੋਂ ਕਮਾ ਰਿਹਾ, ਤੇ ਉਹਨੂੰ ਆਪਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ ਉਹ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ। ਅਸੀਂ ਉਹੀ ਮੈਸੇਜ ਦੇਣਾ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ, ਇਹ ਦਿਮਾਗ ਦੇ ਵਿੱਚੋਂ ਕੱਢ ਦੋ ਕਿ ਕੋਈ ਇੱਕ ਬੰਦਾ ਇਸ ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ, ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਉਸਾਰ ਲੂਗਾ ਤੇ ਫਿਰ ਉਹ ਮਹਿਲ ਨੇ ਔਰ ਉਸਾਰੀਆਂ ਨੇ ਜਿਹੜੀਆਂ ਉਹ ਸਰਕਾਰ ਦੀ ਨਿਗਾਹ ਤੋਂ ਬਚ ਜਾਣਗੀਆਂ। ਇਹ ਕੰਮ ਨਹੀਂ ਚੱਲਣਾ ਹੈਗਾ। So we we are hundred percent sure that we are going to withstand judicial scrutiny.
Sir, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
Sir, ਵਿਰੋਧੀ ਪਾਰਟੀਆਂ ਸਰ ਵਿਰੋਧੀ ਪਾਰਟੀਆਂ ਹਮੇਸ਼ਾ ਕਹਿੰਦੀਆਂ ਸੀਗੀਆਂ ਕਿ ਅਹ, ਆਮ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਉਹਨਾਂ ਨੇ ਕਿਹਾ ਕਿ ਰੰਗਲਾ ਪੰਜਾਬ ਬਣਾਵਾਂਗੇ, ਪਰ ਰੰਗਲਾ ਪੰਜਾਬ ਨਹੀਂ ਬਣਾਇਆ ਜਾ ਰਿਹਾ। ਸੋ ਹੁਣ ਸ਼ਾਇਦ ਲੱਗਦਾ ਕਿ ਰੰਗਲਾ ਪੰਜਾਬ ਬਣ ਜਾਊਗਾ, ਕਿਉਂਕਿ ਨਸ਼ਾ ਜਿਹੜਾ ਹੁਣ ਤੁਸੀਂ
ਦੇਖੋ, ਇਹ ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਡਾਇਰੈਕਸ਼ਨ ਦੇ ਵਿੱਚ ਹੀ ਇਹ ਇੱਕ ਮਹੱਤਵਪੂਰਨ ਕਦਮ ਹੈ ਜੋ ਇਹ ਡਰਾਈਵ ਚਲਾਈ ਹੋਈ ਅਸੀਂ।
ਸਰ, ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ।
ਸਰ, ਲੱਗਦਾ ਨਹੀਂ ਇਹ ਡਰਾਈਵ ਲੇਟ ਚੱਲੀ ਹੈ ਜੀ?
ਹਾਂਜੀ,
ਸਰ
ਡਰਾਈਵ ਬਹੁਤ ਲੇਟ ਚਲਾਈ ਗਈ ਹੈ,
ਨਹੀਂ ਤਾਂ ਇਹ ਤਾਂ ਤੁਹਾਡਾ ਤੁਹਾਡਾ ਵਿਊ ਪੁਆਇੰਟ ਹੋਊਗਾ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਤਿੰਨ ਸਾਲ ਹੋ ਗਏ ਸਰ ਸਰਕਾਰ।
ਪਿਛਲੇ ਤਿੰਨ ਸਾਲਾਂ ਤੋਂ ਵੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਨੇ। ਮੈਂ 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 ਸ਼ੁਰੂ ਦੇ ਵਿੱਚ ਕੀ ਕਿਹਾ ਸੀਗਾ ਕਿ ਅਸੀਂ ਇਹਨੂੰ ਪਹਿਲਾਂ ਐਫਰਟਸ ਚੱਲ ਰਹੇ ਨੇ, ਇੱਕ ਲਾਸਟ ਹੱਲਾ ਦੇਣ ਦੀ, ਲਾਸਟ ਪੁਸ਼ ਦੇਣ ਦੀ ਜ਼ਰੂਰਤ ਹੈ, ਦੇ ਰਹੇ ਹਾਂ।
ਸਰ ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ ਜੀ। ਤੁਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਸੀ ਵੀ ਆਮ ਲੋਕ ਆ ਕੇ ਸਰਕਾਰ ਨਾਲ ਜੁੜਨ ਜਾਂ ਐਸ ਸੀ ਦੀ ਕੰਪਲੇਂਟ ਕਰਨ, ਪਰ ਆਮ ਲੋਕ ਡਰਦੇ ਨੇ ਕਿਉਂਕਿ ਇਹ ਜਿਹੇ ਗੁੰਡਾ ਅਨਸਰ ਜਿਹੜੇ ਹੁੰਦੇ ਨੇ ਉਹ ਜਾਂ ਤਾਂ ਬਾਅਦ ਚੋਂ ਕਿਉਂਕਿ ਥਾਣੇ ਚੌਂਕੇ 'ਚ ਕੰਪਲੇਂਟ ਕਰਨ ਦਾ ਬੰਦਾ ਉਹਨਾਂ ਦਾ ਨਾਂ ਪਤਾ ਲੱਗ ਜਾਂਦੀ ਥਾਣੇ ਚੌਂਕੇ ਨਿਚਲੇ ਲੈਵਲ ਤੇ ਜਿਹੜੀ
ਕਿਸੇ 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 ਵੀ ਸ਼ਰੀਫ ਵਿਅਕਤੀ ਨੂੰ ਇਹਨਾਂ ਡਰੱਗ ਤਸਕਰਾਂ ਤੋਂ, ਸਮਗਲਰਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਉਹਨਾਂ ਦੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਓ। ਉਹਨਾਂ ਦੀ ਹਵਾ ਵੱਲ ਵੀ ਜੇ ਕੋਈ ਚੱਕ ਕੇ ਦੇ ਨਿਗਾਹ ਕਰਕੇ ਦੇਖ ਗਿਆ ਤੇ ਉਹਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ। ਇਹੋ ਜਿਹੇ ਇਹੋ ਜਿਹੇ ਜਿਹੜੇ ਡਰੱਗ ਤਸਕਰ ਨੇ, ਸਮਗਲਰ ਨੇ ਜਾਂ ਕਿਸੇ ਨੂੰ ਡਰਾਉਂਦੇ ਧਮਕਾਉਂਦੇ ਨੇ, ਉਹਨਾਂ ਨੂੰ ਕਿਵੇਂ ਨਜਿੱਠਣਾ, ਉਹਦੀਆਂ ਹਦਾਇਤਾਂ ਆਲਰੇਡੀ ਪੰਜਾਬ ਪੁਲਿਸ ਨੂੰ ਦਿੱਤੀਆਂ ਜਾ ਚੁੱਕੀਆਂ ਨੇ।
ਲੋਕਲ ਪੁਲਿਸ ਲੋਕਲ ਪੁਲਿਸ ਦੀ ਗੱਲ ਕਰੀਏ ਤਾਂ ਲੋਕਲ ਪੁਲਿਸ ਦਾ ਬੜਾ ਅਹ, ਨਿਚਲੇ ਲੈਵਲ ਤੇ ਬੜਾ ਕੰਮ ਹੋਇਆ ਹੋਇਆ, ਕਿਉਂਕਿ ਮੁੰਸ਼ੀ ਲੈਵਲ ਤੋਂ ਐਸਐਚਓ ਲੈਵਲ ਤੱਕ, ਚੌਂਕੀ ਇੰਚਾਰਜ ਲੈਵਲ ਤੇ ਜਿਹੜੀ ਟ੍ਰਾਂਸਫਰ ਹੋ ਜਾਂਦੀ ਹੈ ਜਲਦੀ, ਉਸ ਤੋਂ ਨਿਚਲੇ ਲੈਵਲ ਤੇ ਪੰਜ ਪੰਜ ਸਾਲ, ਦਸ ਦਸ ਸਾਲ ਹੋ ਚੁੱਕੇ ਨੇ ਚੌਂਕੀਆਂ ਦੇ ਵਿੱਚ ਕਾਰਵਾਈ ਨਹੀਂ ਹੁੰਦੀ, ਚਾਰ ਚਾਰ ਮਹੀਨੇ ਦਰਖਾਸਤਾਂ ਪੈਂਡਿੰਗ ਪਈਆਂ ਰਹਿੰਦੀਆਂ, ਨੰਬਰ ਦਰਖਾਸਤਾਂ, ਕੰਪਲੇਨ ਕਾਰਵਾਈ ਨਹੀਂ ਹੁੰਦੀ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਪਹਿਲੇ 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 ਦਿਨ ਹੀ ਅਸੀਂ ਇਹ ਡਾਇਰੈਕਸ਼ਨਸ ਦੇ ਦਿੱਤੀਆਂ ਸੀਗੀਆਂ ਕਿ ਸਾਰੇ ਪੁਲਿਸ ਕਮਿਸ਼ਨਰ, ਸਾਰੇ ਐਸਐਸਪੀ ਨੇ ਜਿਹੜੇ ਉਹ ਆਪੋ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਣਗੇ ਤੇ ਅੱਗੇ ਹਰ ਐਸਐਚਓ ਹੈ ਜਿਹੜਾ ਉਹ ਆਪਦੇ ਥਾਣੇ ਦੇ ਏਰੀਏ ਨੂੰ ਡਰੱਗ ਫ੍ਰੀ ਕਰਨ ਦੇ ਲਈ ਜ਼ਿੰਮੇਵਾਰ ਹੋਊਗਾ। ਇਹੋ ਜਿਹੀ ਕੋਈ ਵੀ ਕਾਲੀ ਭੇਡ ਜਿਹੜੀ ਜਿਹੜੀ ਕਿਸੇ ਨੂੰ ਡਰੱਗ ਤਸਕਰਾਂ ਦਾ, ਸਮਗਲਰਾਂ ਦਾ ਸਾਥ ਦਊਗੀ, ਹੁਣ ਤੱਕ ਆਲਰੇਡੀ ਦਸ ਹਜ਼ਾਰ ਤੋਂ ਵੱਧ ਮਾਸ ਟ੍ਰਾਂਸਫਰਸ ਕੀਤੀਆਂ ਜਾ ਚੁੱਕੀਆਂ ਪਹਿਲਾਂ, ਬਵੰਜਾ ਡਿਸਮਿਸਲਸ ਕਰ ਚੁੱਕੀਆਂ ਚੁੱਕੇ ਹਾਂ ਅਸੀਂ ਪੁਲਿਸ ਦੇ ਮੁਲਾਜ਼ਮਾਂ ਦਾ। ਜੇ ਕੋਈ ਹੋਰ ਵੀ ਇਹੋ ਜਿਹਾ ਪਾਇਆ ਜਾਊਗਾ ਇਸ ਕੰਮ ਦੇ ਵਿੱਚ, ਡਿਸਮਿਸਲ ਹੋਣ ਦੇ ਵਿੱਚ ਪੰਜ ਮਿੰਟ ਲੱਗਣੇ ਨੇ।
ਧੰਨਵਾਦ।